ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਹੁੰਚ ਚੁੱਕੇ ਆ ਸ਼ੇਰਾ ਸਾਹਿਬ ਸੰਧੂ, ਜ਼ਿਲ੍ਹਾ ਇਹਨਾਂ ਨੂੰ ਗੁਰਦਾਸਪੁਰ ਪੈਂਦਾ, ਪਿੰਡ ਰਵਾਲ ਪੈਂਦਾ। ਤੇ ਵੇਖੋ ਅੱਜ ਬੂਰੀ ਫਿਰ ਕੁਆਲਿਟੀ ਦੀ ਕੱਢ ਕੇ ਲੈ ਕੇ ਨੇ, ਨੀਲੀ ਬੂਰੀ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ, ਬਹੁਤ ਨਜ਼ਾਰੇ ਬੱਝੇ ਆ।
ਚਲੋ ਕਿਰਪਾ ਹੀ ਚਾਹੀਦੀ।
ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ?
ਬਸ ਠੀਕ। ਸੰਧੂ ਵਾਹਵਾ ਹੋ ਗਿਆ ਹੁਣ, ਸ਼ੇਰਾ ਸੰਧੂ, ਸੁਖ ਸੰਧੂ, ਮੁਖਮੰਦਰ ਸੰਧੂ।
ਮੈਨੂੰ ਉਹ ਨਾਲ ਸੰਧੂ ਤੇ ਜ਼ਿਆਦਾ ਆਖਣ ਲੱਗ ਪੈਣਾ, ਮੈਨੂੰ ਸ਼ੇਰਾ ਹੀ ਚੱਲਦਾ ਆ।
ਚਲੋ ਕੋਈ ਗੱਲ ਨਹੀਂ।
ਚਲੋ ਆਪਣੇ ਸੰਧੂ ਸੀਨੀਅਰ ਹੀ ਆ ਸਾਰੇ, ਆਪਾਂ ਬੱਚੇ ਸਾਰਿਆਂ ਦੇ, ਕੋਈ ਗੱਲ ਨੀ, ਸਾਰੇ ਵੱਡੇ ਆਪਣੇ, ਸਾਰਿਆਂ ਨਾਲ ਪਿਆਰ ਆ ਸੰਦੀਪ ਵੀਰ।
ਹਾਂ, ਬਿ- ਬਿ- ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਬਸ ਜੀ ਬਸ।
ਆਪਣਾ ਵੀ ਪਰਿਵਾਰ ਆ, ਜਿੱਦਾਂ ਤੂੰ ਸਾਡਾ ਹੈੱਡ ਆ, ਅਸੀਂ ਤੇਰੇ ਸਾਰੇ ਮੈਂਬਰ ਆ ਸਾਰੇ।
ਨਹੀਂ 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 ਨਹੀਂ, ਹੈਡ ਹੈਡ ਹੁੱਡ ਕੋਈ ਨਹੀਂ ਹੁੰਦੀ।
ਹੈ ਉਹ ਨਹੀਂ ਹੈੱਡ ਹੈੱਡ ਸੰਦੀਪ ਹੀ ਨਾ, ਸਾਰੇ ਆਪਾਂ ਮੈਂਬਰ ਆ ਹਨਾ, ਤਿੰਨੇ ਜਿਹੜੇ ਤੇਰੇ ਮੇਨ ਹਨਾ।
ਉਹ ਨਹੀਂ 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 ਨਹੀਂ, ਅੱਛਾ, ਬਸ ਜੀ ਬਸ, ਬਸ ਬਸ।
ਆਹੋ, ਅੱਜ ਆ ਤੇ ਮਾਲਵੇ ਦਾ ਨਾ ਤੂੰ, ਤੇ ਅਸੀਂ ਮਾਝੇ ਵਾਲੇ ਹਨਾ ਸਾਰੇ ਹੀ।
ਹਾਂ, ਸਹੀ ਸਹੀ ਗੱਲ ਹੈ।
ਮਾਝੇ ਵਾਲੇ ਨੇ ਮਾਲਵੇ ਵਾਲਾ ਬੰਦਾ ਤਰੱਕੀ ਕਰਾਉ।
ਫਿਰ ਫਿਰ ਕਿੱਥੋਂ ਆਈ, ਕਿੱਥੋਂ ਆਏ ਹੋ ਨਹੀਂ?
ਹਾਂ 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 ਹਾਂ। ਸੰਦੀਪ ਵੀਰੇ, ਪਿਛਲੀ ਵੀਡੀਓ 'ਚ ਇੱਕ ਕਮੈਂਟ ਕੀਤਾ ਹੈ ਕਿ ਇਹਨੇ ਵੀ ਸੰਦੀਪ ਨੂੰ ਕਿੰਨੇ ਸਾਲ ਤੋਂ ਵੀਡੀਓ ਬਣਾਉਣ ਲੱਗਾ, ਕਿਹੜੀ ਸਾਲ ਤੋਂ ਦੱਸ ਦੋ।
ਹੂੰ ਮੈਨੂੰ ਬਹੁਤ ਟਾਈਮ ਹੋ ਗਿਆ
ਦਸ, ਪੰਦਰਾਂ, ਅਠਾਰਾਂ, ਬਾਰਾਂ, ਹਾਂ ਦਸ ਗਿਆਰਾਂ ਸਾਲ ਹੋ ਗਏ।
ਹੁਣ ਦਾ, ਹੁਣ ਇਹ ਵੀ ਹੁਣ ਮੈਨੂੰ ਵੀ ਚੇਤੇ ਨੇ, ਦਸ ਗਿਆਰਾਂ ਸਾਲ ਹੋਈ ਜਾਂਦੇ ਹੁਣ। ਹਾਂ ਹਾਂ,
ਕਮੈਂਟ ਕੀਤਾ ਕਿਸੇ ਨੇ। ਆਹੋ, ਇੱਕ ਨੇ ਹੋਰ ਕਮੈਂਟ ਕੀਤਾ, ਕਹਿੰਦਾ ਸੰਦੀਪ ਨੂੰ ਪੱਗ ਬੰਨ੍ਹਣ ਦਾ ਚੇਤਾ ਆਣਾ। ਮੈਂ ਕਿਹਾ ਬਣਾਵਾਂਗੇ, ਕੋਈ ਗੱਲ ਨਹੀਂ, ਥੋੜੀ ਠੰਡ ਠੁੰਡ ਆ ਲੈਂਦੇ।
ਚੱਲ ਕੇ ਬਾਲ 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 ਲਾਏ ਬਾਲ ਲਾਏ।
ਬਾਕੀ Sandeep dairy farm ਵੇਖਣ ਵਾਲਿਆਂ ਸਾਰੀ ਸੰਗਤ ਦਾ ਧੰਨਵਾਦ।
ਧੰਨਵਾਦ।
ਜਿਹੜੀ ਸੰਗਤ ਸੰਗਤ ਹੁੰਦੀ ਸੰਦੀਪ ਵੀਰ, ਜਦੋਂ ਇਕੱਠ ਹੋ ਜੇ ਨਾ, ਉਹ ਸੰਗਤ ਹੋ ਜਾਂਦੀ, ਸੰਗਤ ਹੋ ਜਾਂਦੀ ਹੈ।
ਬਸ ਬਸ ਬਸ, ਸ- ਸੰਗਤ ਸੰਗਤ ਹੀ ਹੈ, ਸੰਗਤ ਹੀ ਹੈ ਸੰਗਤ।
ਸਾਰਿਆਂ ਦਾ ਧੰਨਵਾਦ ਜਿਹੜੇ ਵੀਡੀਓ ਵੇਂਦੇ, ਟਾਈਮ ਕੱਢਦੇ ਸਾਡੇ ਲਈ ਹਨਾ।
ਬਿ- ਬਿਲਕੁਲ ਬਿਲਕੁਲ ਬਿਲਕੁਲ।
ਲੈਣ ਵਾਲੇ ਤੇ ਪੰਜ ਚਾਰ ਹੀ ਹੁੰਦੇ, ਬਹੁਤੇ ਪਿਆਰ ਕਰਨ ਵਾਲੇ ਵੇਖਣ ਵਾਲੇ ਹੁੰਦੇ ਆ।
ਨਾ ਨਾ, ਪਿਆਰ ਕਰ।
ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ, ਚਲੋ ਪਰਮਾਤਮਾ।
ਵੱਧ ਤੋਂ ਵੱਧ ਕਮੈਂਟ, ਸ਼ੇਅਰ ਸਾਰਾ ਕੁਝ ਕਰਿਆ ਕਰੋ। ਤੇ ਮਈਆਂ ਅੱਜ ਵੀ ਤੁਹਾਨੂੰ ਪੰਜ ਛੇ ਪੀਸ ਵਿਖਾਉਣੇ ਆ, ਬੂਰੀ ਵੀ ਵਿਖਾਉਣੀ ਆ, ਲੋਹੀ ਮਹੀਂ ਵੀ ਵਿਖਾਉਣੀ ਆ, ਹਰਿਆਣੇ ਦੀਆਂ ਮਈਆਂ ਵੀ ਆ ਗਈਆਂ ਆ। ਟੋਟਲ ਆਲ ਓਵਰ ਹੀ ਆ ਵੈਰਾਈਟੀ ਆ।
ਆ ਲਓ ਜੀ, ਕਰੀ ਸ਼ੁਰੂ।
ਠੀਕ ਆ, ਕਰੀਏ ਸ਼ੁਰੂ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ।
ਸੰਦੀਪ ਵੀਰੇ, ਆ ਮੈਂ ਸੂਈ ਆ, ਸ਼ੰਭੂ ਆ ਕਹਿ ਬੱਚਾ ਵਿਖਾ ਦੇ, ਬਾਰਾਂ ਦਾ ਹੋਊ, ਤੇਰਾਂ ਦਾ ਹੋਊਗਾ। ਤੇ ਮੈਂ ਬਹੁਤ ਜ਼ਿਆਦਾ ਵੱਡੀ ਆ ਸੰਦੀਪ ਵੀਰ, ਪੰਦਰਾਂ ਕਿਲੋ ਮੈਂ ਥੱਲੇ ਨੈਟ ਦੁੱਧ ਤਿਆਰ ਆ।
ਸ਼ੰਭੂ ਨੇੜੇ ਵਾ, ਹੁਣ ਫਿਰ ਗੱਲ ਉਹੀ ਕਰ ਰਹੇ, ਥਾਣ ਵਿਖਾ ਦੇ ਕਰਾਂ ਦੇ
ਹਾਂ ਹਾਂ, ਥਣ ਵਿਖਾ ਦੇ ਸੰਦੀਪ ਵੀਰੇ। ਜਿਹੜਾ ਘਰ ਆਊ ਉਹਨੂੰ ਪੰਦਰਾਂ ਕਿਲੋ, ਜਿਹੜਾ ਆਨਲਾਈਨ ਮੰਗਾਊਗਾ ਚੌਦਾਂ ਕਿਲੋ ਦੀ ਗਾਰੰਟੀ ਹੋਊਗੀ ਸੰਦੀਪ ਵੀਰ।
ਫੁੱਲ।
ਤੇ ਮੈਂ ਵਿਖਾ ਦੇ ਅਸਲ ਹਰਿਆਣੇ ਦੀ, ਮੈਂ ਅਸਲ ਇੱਧਰ ਵਿਖਾ, ਵੇਖ ਵੈਰਾਈਟੀ, ਐ ਘਰ ਘਰ ਸਿੰਗ ਲੱਗੇ ਤੇ ਲੇਵਾ ਲੂਵਾ ਵਿਖਾ ਲਈ ਮੈਂ ਤਾਂ ਕਿਤੇ।
ਬਸ ਠੀਕ ਆ, ਨਹੀਂ ਠੀਕ ਆ, ਬਿਲਕੁਲ
ਤੇ ਚਵਾਈ ਸੰਦੀਪ ਵੀਰ ਭਾਵੇਂ ਕੋਈ ਬੱਚਾ ਚੋਲੇ। ਪਿੱਛੇ ਉਹ ਮਾੜਾ ਡੰਡਾ ਫੜਾ ਸੰਦੀਪ ਨੂੰ ਨਾਲ।
ਬਿਲਕੁਲ। ਲੈ ਵੀ, ਲੈ ਫੜਾਓ ਡੰਡਾ। ਇਹ ਡੰਡੇ ਬਗੈਰ ਨਹੀਂ ਤੁਰਨਾ ਮੈਂ ਸ਼ੰਭੂ।
ਆ ਵੇਖ ਸੰਦੀਪ ਵੀਰ, ਭਾਗ ਲੱਗੇ ਮੱਝ ਨੂੰ।
ਵਿਖਾ। ਪ- ਪੰਡ ਪੰਡ ਬੰਨੀ, ਪੰਡ ਪੰਡ ਹੀ ਬੰਨੀ ਹੈ।
ਚਵਾਈ ਵੀ ਸੰਦੀਪ ਵੀਰ ਇੱਕ ਨੰਬਰ ਦੀ ਆ ਮੈਂ ਦੀ ਕਿਤੇ।
ਬਿਲਕੁਲ ਬਿਲਕੁਲ।
ਚੌਦਾਂ ਪੰਦਰਾਂ ਕਿਲੋ ਦੁੱਧ, ਜਿਹੜਾ ਮਰਜ਼ੀ ਤਸੱਲੀ ਕਰੇ, ਗੱਲਾਂ ਵਾਲਾ ਨਹੀਂਗਾ, ਨੈਟ ਹੋਊਗਾ। ਤੇ ਮੈਂ ਵੇਖ ਲਾ ਸ਼ੰਭੂ ਕਿੱਡੀ ਵੱਡੀ, ਛੋਟੀ ਮੈਂ ਨੀਗੀ, ਬਹੁਤ ਜ਼ਿਆਦਾ ਵੱਡੀ ਮੈਂ ਆ।
ਨਹੀਂ ਨਹੀਂ ਨਹੀਂ, ਵੱਡੀ ਮੈਂ ਪੂਰੀ ਸਿੰਗਲ ਹੱਡੀ ਦੀ ਹੈ ਨਾਲੇ,
ਹਾਂ, ਸਿੰਗਲ ਹੱਡੀ, ਪਿਓਰ ਮਹੀਂ, ਜਾਤ ਨਸਲ ਵਾਲੀ ਆ।
ਪਿਓਰ ਜਾਤ ਵਾਲੀ ਹੈ।
ਹਾਂ,
ਲੈ ਹਾਂ ਸ਼ੰਭੂ ਕਰਾਂ ਦੇ, ਪਿਓਰ ਜਾਤ ਵਾਲੀ ਮੈਂ ਵਾਂ ਤੇ ਵੱਡੀ ਸਮਝ ਕੇ ਲੈ ਕੇ ਜਾਏ ਜੀ ਮੇਰਾ ਭਰਾ।
ਵੱਡੀ ਫੁੱਲ ਸਿਆ ਸੰਦੀਪ ਵੀਰ।
ਬਿਲਕੁਲ ਬਿਲਕੁਲ ਬਾਜੀ, ਬਿਲਕੁਲ।
ਦੁੱਧ ਸੰਦੀਪ ਵੀਰ ਕਹਿਣ ਵਾਲੀ ਗੱਲ ਨਹੀਂ, ਮੈਂ ਥੱਲੇ ਦੁੱਧ ਹੈਗਾ ਆ।
ਹਾਂ
ਅੱਗੇ ਵੇਖ ਲੈ, ਮੈਂ ਲੇਵਾ ਵੇਖ ਲਾਈਫ ਤੇ ਐ ਫਿਕਸ ਲੇਵਾ ਮੈਂ ਦਾ ਕਦੇ ਵੇਖ ਬਿੰਦੀਆਂ ਵਾਲਾ।
ਠੀਕ ਹੈ, ਬਿੰਦੀ ਵਾਲਾ ਬੋਲੋ,
ਸੰਦੀਪ ਵੀਰ ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਡੇਢ ਲੱਖ ਦੀ ਕਿੰਨੇ ਦੀ ਦੇ ਦਈਏ?
ਦੱਸ ਦੋ ਹੁਣ ਆਪੇ।
ਵੇਖ ਇੱਕ ਪੈਂਤੀ ਦੀ ਦੇ ਦਈਏ।
ਕਰਾ ਦੇ ਮਾਨਤਾ ਥੋੜਾ ਬਹੁਤ।
ਪੰਜ ਤੀਹ ਇੱਕ ਅਠਾਈ।
ਦੋ ਹਜ਼ਾਰ ਹੋਰ ਛੱਡਾਂਗੇ, ਇੱਕ ਅਠਾਈ ਦੀ ਯੈਸ ਨੋ ਵਾਲਾ ਰੇਟ ਆ ਸੰਦੀਪ ਵੀਰ।
ਯੈਸ ਨੋ, ਬਿਲਕੁਲ।
ਉਹ ਬਹੁਤੇ ਨਾ ਖਲਾਰਾ ਨਹੀਂ, ਪੈਂਤੀ ਕਹੂੰਗਾ ਫਿਰ ਛੋੜ, ਇੱਕ ਅਠਾਈ ਦੀ ਮੈਂ ਦੇਣੀ ਆ।
ਨਾ ਨਾ, ਬਿਲਕੁਲ।
ਸੰਦੀਪ ਵੀਰ ਆ ਦੂਜਾ ਸੂਆ, ਛੇ ਦੰਦ,
ਦੂਜਾ ਸੂਆ, ਛੇ ਦੰਦ ਇਹ।
ਤੇਰਾਂ ਕਿਲੋ ਸੰਦੀਪ ਵੀਰ ਨੈਟ ਦੁੱਧ ਤਿਆਰ ਹੋਊਗਾ। ਹਾਂ ਹੀ ਬੱਚਾ ਸ਼ੰਭੂ ਮਾਰਦੀ ਕੈਮਰਾ, ਪਹਿਲਾਂ ਬੱਚਾ ਵਿਖਾ ਦੇ, ਬਾਰਾਂ ਤੇਰਾਂ ਦਿਨ ਦਾ, ਬਹੁਤ ਵੱਡੀ ਆ। ਇੱਧਰ ਵੇਖ ਲਾ, ਐਸ ਪਿਓਰ ਨੀਲੀ ਦੀ ਪ੍ਰੋਪਰ, ਸਾਰੀਆਂ ਨਜਾਇਜ਼ ਨਿਸ਼ਾਨੀ ਨਹੀਂ ਹੈਗੀ ਕੋਈ, ਸਾਰੀਆਂ ਨਿਸ਼ਾਨੀਆਂ ਨੇ।
ਲਓ ਜੀ, ਪਿਓਰ ਨਹੀਂ, ਬਸ ਠੀਕ ਆ। ਲੈ ਵੀ ਸ਼ੰਭੂ, ਇਹ ਵੀ ਦਿਖਾ ਦੇ ਕਰਾਂ
ਫਿਕਸ ਲੇਵੇ ਦੀ ਆ, ਦੁੱਧ ਤੇਰਾਂ ਕਿਲੋ ਜਿਹੜਾ ਮਰਜ਼ੀ ਮਿਲ ਲੈ ਆਣ ਕੇ।
ਜਿਹੜਾ ਮਰਜ਼ੀ ਲੈ ਜਾਏਗਾ ਨਾ ਭਾਜੀ।
ਹਾਂ
ਨਹੀਂ ਠੀਕ ਆ ਫਿਰ,
ਆ ਜਾ, ਝੱਬੂ ਦੀ ਔਲ ਕਰਦੀ ਥੋੜੀ ਜਿਹੀ।
ਐਂਡ ਐਂਡ ਹੀ ਆਏ ਭਾਜੀ।
ਬਹੁਤ ਜ਼ਿਆਦਾ ਵੱਡੀ ਆ ਖਰ, ਜਿਹੜਾ ਇੱਥੇ ਆਣ ਕੇ ਵੇਖੂਗਾ ਫੇਰ ਪਤਾ ਲੱਗੂ।
ਬਹੁਤ ਬਹੁਤ ਵੱਡੀ, ਬਿਲਕੁਲ ਬਿਲਕੁਲ ਪਿਓਰ ਨੀਲੀ ਆ ਗਈ ਆ।
ਵੇਖ ਝੋਟੀ, ਹਾਂ ਪਿਓਰ ਨੀਲੀ, ਬਹੁਤ ਵੱਡੀ ਝੋਟੀ ਆ, ਡਰਦੀ ਥੋੜਾ ਵੇਖ ਸ਼ੰਭੂ ਤੇਰੇ ਤੋਂ।
ਤੋਰੋ। ਹਾਂਜੀ ਸ਼ੇਰਾ ਜੀ, ਮੇਰਾ
ਸੰਦੀਪ ਵੀਰ ਕਿੰਨੇ ਦੇ ਦਈਏ? ਸੇਮ ਹੀ?
ਕਿ ਇੱਕ ਅਠਾਈ ਦੀ
ਹਾਂ ਕਿ ਛਡਾਉਣੇ ਆ?
ਜਾਣ ਦੋ ਫਿਰ,
ਕਿੰਨੇ ਛਡਾਉਣੇ ਦੱਸ?
ਹੁਣ ਦੱਸ ਦਿਓ ਆਪੇ ਤੁਸੀਂ।
ਦਸ ਹਜ਼ਾਰ ਛਡਾ ਦੇ, ਅਠਾਰਾਂ ਰਹਿ ਗਿਆ, ਤਿੰਨ ਹੋਰ ਛਡਾ ਦੇ, ਪੰਦਰਾਂ ਦੀ ਜੈਸ ਨੂੰ ਆਣ ਕੇ ਸ਼ੰਭੂ ਵੀਰ ਝੋਟੀ ਵੇਖੇ ਵੀ ਕਿੱਡੀ ਝੋਟੀ ਵੱਡੀ ਆ, ਬਹੁਤ ਵੱਡੀ ਆ, ਘੋੜੀ ਜਿੱਡੀ ਝੋਟੀ ਆ।
ਚਲੋ ਅਠਾਰਾਂ ਰਹਿ ਗਏ, ਪੰਦਰਾਂ ਦੀ। ਨਹੀਂ ਠੀਕ ਹੈ, ਨਹੀਂ ਬਹੁਤ ਜਿਹੜੀ ਵੱਡੀ ਹੋਊਗੀ ਨਾ ਤੇ ਵੱਡੀ ਕਵਾਂਗੇ ਹਨਾ ਜੀ, ਤੇ ਜਿਹੜੀ ਛੋਟੀ ਛੋਟੀ ਕਰਾਂਗੇ।
ਹਾਂ ਛੋਟੀ ਮਹੀਂ ਨਹੀਂ ਹੋਊਗੀ। ਵੇਖ ਲਾ ਸਿੰਗਲ ਹੱਡੀ ਤੇ ਮੈਂ ਵੇਖ ਲਾ ਕਿੱਡੀ ਵੱਡੀ ਆ।
ਬਿਲਕੁਲ ਬਿਲਕੁਲ ਜੀ। ਚਲੋ ਠੀਕ ਹੈ, ਆ ਜਾਓ, ਬਸ ਠੀਕ ਹੈ,
ਚੱਲ ਚੱਲ ਸਿੱਧੀ ਹੋ ਕੇ ਵਿਖਾ ਕਰਾਂ ਦਰਸ਼ਨ ਕਰਾ। ਵੇਖ ਫੁੱਲ ਸਾਈਜ਼ ਜਿਹਨੂੰ ਕਹਿੰਦੇ ਆ, ਘੋੜੀ ਜਿੱਡੀ ਝੋਟੀ ਆ।
ਚਲੋ ਠੀਕ।
ਸੰਦੀਪ ਵੀਰ ਆਈ ਮੈਂ ਤੀਸਰਾ ਸੂਆ ਆ, ਪਰਸੋਂ ਸਵੇਰ ਮਾਲਕ ਕੱਲ ਦੀ ਦਿਹਾੜੀ ਹੋਈ ਆ।
ਹਾਂਜੀ
ਆ ਵੇਲਾ ਗਿੱਲਾ ਨਾੜੂ ਬੱਚੇ ਦਾ, ਇਹਦੇ ਥੱਲੇ ਨੌ ਹੋ ਜੇ ਦਸ ਹੋ ਜੇ ਬੌਲਾ ਹੋਊਗਾ।
ਅੱਛਾ, ਹਾਂ
ਮੈਂ ਫੁੱਲ ਵੱਡੀ ਵੇਖ ਲਾ, ਮੈਂ ਜਿਹਨੂੰ ਦੁੱਧ ਵਾਲੀ ਮੈਂ ਵੇਖ ਕਿੱਡੀ ਵੱਡੀ ਬਾਡੀ ਬੁੱਢੀ ਵੇਖ ਮੈਂ ਦੀ
ਠੀਕ ਆ। ਨਹੀਂ ਠੀਕ ਹੈ, ਠੀਕ ਨਹੀਂ ਠੀਕ ਹੈ ਜੀ।
ਵੱਡੀ ਮੈਂ ਸੰਦੀਪ ਵੀਰ।
ਵੱਡੀ ਵੱਡੀ ਮੈਂ ਆਵਾਂ ਪੂਰੀ।
ਮੈਂ ਪਹਿਲੇ ਸੂਏ ਹਰਿਆਣੇ ਆਈ, ਆਪਾਂ ਇੱਥੋਂ ਲਈ ਲੋਕਲ।
ਹੂੰ ਹੂੰ
ਨੌ ਦਸ ਕਿਲੋ ਪੱਕਾ ਬੋਲਾ ਹੋ ਸੰਦੀਪ ਵੀਰ ਮੈਂ ਥੱਲੇ।
ਠੀਕ ਆ,
ਐ ਰੰਗਬਾਜ ਮਈ ਆ, ਪੱਠਾ ਦੱਥਾ ਨਹੀਂ ਹੈਗਾ ਸੰਦੀਪ ਵੀਰ, ਡੰਗਰ ਪੱਠੇ ਪੁੱਠੇ ਹੋਣ ਤੇ ਦੂਣੇ ਰੱਜੇ ਹੁੰਦੇ ਆ। ਚਵਾਈ ਚੂਈ ਬਹੁਤ ਚੰਗੀ ਮੈਂ ਦੀ ਆ, ਖਾਲੀ ਖੁੱਲੀ ਕੀਤੀ ਬੌਲੇ ਤੋਂ ਅਜੇ।
ਬਿਲਕੁਲ ਬਿਲਕੁਲ ਜੀ।
ਹਾਂ ਸੰਦੀਪ ਵੀਰ ਕਿੰਨੇ ਦੇ ਦਈਏ?
ਦੱਸੋ।
ਇੱਕ ਪੰਜ ਦੀ ਕਰਾ ਦੇ ਮਾਨਤਾਨ, ਹੋਰ ਪੰਜ ਜਾਣ ਦੇ, ਹੋਰ ਤੇ ਬਾਨਵੇਂ ਹਜ਼ਾਰ ਦੀ ਜੱਸ ਨੂੰ ਸੰਦੀਪ ਵੀਰ ਜਿਹੜੇ ਮਿੰਟੋ ਮਿੰਟੀ ਜਾਣ।
ਲੱਖ ਪਚਾਨਵੇਂ ਨੱਬੇ ਜਾਣ ਦੇ, ਨੱਬੇ ਦੀ ਨੱਬੇ ਜਾਵੇ ਪੂਰੀ
ਇਹ ਸੰਦੀਪ ਵੀਰ ਨੇ ਨੱਬੇ ਕਹਤਾ, ਨੱਬੇ ਵਾਲਾ ਹੀ ਫੋਨ ਕਰੇ ਹੁਣ।
ਬਸ।
ਐਡੀ ਵੱਡੀ ਮਈਆਂ ਪਝੱਤਰ ਅੱਸੀ ਹਜ਼ਾਰ ਦੀ ਤੋਕੜੀ ਆ।
ਨਹੀਂ ਨਹੀਂ ਬਿਲਕੁਲ ਬਿਲਕੁਲ।
ਸੰਦੀਪ ਵੀਰ ਬੂਰੀ ਵਿਖਾ ਕਦੇ।
ਆ ਜਾ ਬੂਰੀ ਦੇ ਪਾਸੇ ਸ਼ੰਭੂ ਕਰਾਂਗੇ।
ਸੰਦੀਪ ਵੀਰ ਨਿਸ਼ਾਨੀਆਂ ਚੈੱਕ ਕਰਾ ਦੇ ਮੈਂ ਦੀਆਂ, ਇਹ ਇੱਕ ਹਫ਼ਤੇ ਤੋਂ ਹਫ਼ਤਾ ਖੜਦੀ ਇਹਦੇ ਮੈਂ ਨਿਸ਼ਾਨੀਆਂ ਵੇਖ, ਚੱਡੇ 'ਚ ਡੱਬ, ਅੱਖ ਵਿਖਾ ਮੈਂ ਦੀ ਕਿਤੇ, ਇੱਧਰਲੀ ਵਿਖਾਉਣੀ ਕੱਲੀ, ਇਹ ਇੱਧਰ ਵਿਖਾ ਕੇ ਵੇਖ।
ਇਹ ਆ ਖਾ ਸ਼ੰਭੂ ਆ, ਠੀਕ ਆ, ਚੱਲਣ ਦੋ, ਲੈ ਚਲੋ ਕਰਾ ਲੈ।
ਸੰਦੀਪ ਵੀਰ ਮੈਂ ਹੀ ਦਿੰਦੀ ਆ ਚੌਦਾਂ ਪੰਦਰਾਂ ਕਿਲੋ ਦੁੱਧ, ਤੀਸਰਾ ਸੂਆ ਮੈਂ ਸੂਣੀ ਆ, ਦਿਨ ਅੱਠ ਨੌ ਖੜਦੀ।
ਠੀਕ ਹਾਂਜੀ।
ਅੱਜ ਤਰੀਕ ਕਿੰਨੀ ਆ?
ਅੱਜ ਹੈਗੀ ਆ ਤਿੰਨ ਚਾਰ।
ਆ ਚਾਰ ਤਰੀਕ ਆ।
ਹਾਂ
ਇਹਦੇ ਸੰਦੀਪ ਵੀਰ ਦਸ ਤਰੀਕ ਨੂੰ ਦਸ ਮਹੀਨੇ ਪੂਰੇ ਹੋਣੇ ਆ, ਪੰਜ ਚਾਰ ਦਿਨ ਉੱਤੇ ਰਹਿ ਜੂਗੀ।
ਹਜੇ ਮੈਂ ਬਣ ਜਾਣਾ ਪੂਰਾ ਪੂਰਾ ਬਣਨਾ, ਬਣ ਕੇ ਸੋਊਗੀ।
ਹਾਂ ਲੇਵਾ ਪੂਰੀ ਸੰਦੀਪ ਵੀਰ ਬਣ ਕੇ ਸੁੰਦੀ ਮੈਂ, ਚਾਰੇ ਪੈਰ ਧੋਤੇ ਚਿੱਟੇ ਖੁਰ ਮੈਂ ਦੇ ਵੇਖ ਵੇ ਸ਼ੰਭੂ ਫੇਰ ਅੱਖ ਉੱਖ ਵਿਖਾ ਦੇ ਆ, ਜਿਹੜੇ ਬੂਰੀ ਦੇ ਸ਼ਕੀਨ ਆ ਵੇਖ।
ਬਿਲਕੁਲ
ਖਿੱਚ ਦੇ ਫੋਟੋ ਹੁਣ ਇਦਾਂ।
ਨਸਲ ਆ, ਨਸਲ ਆ ਪੂਰੀ ਦੀ।
ਹਾਂ
ਠੀਕ ਆ, ਚਲੋ ਪਿਓਰ ਨੀਲੀ ਬੂਰੀ।
ਹਾਂ, ਪਿਓਰ ਸਾਰੀਆਂ ਨਿਸ਼ਾਨੀਆਂ ਹੈਗੀਆਂ ਸੰਦੀਪ ਵੀਰ। ਗੋਹਾ ਕਰ ਕੁਰ ਲੈਂਦੇ ਵੇ ਸੰਦੀਪ, ਇਹਦੇ ਭਾਰ ਦੀ ਥਣਾ ਦੀ ਆਪਣੀ ਪੂਰੀ ਗਰੰਟੀ ਹੋਊਗੀ। ਵੇਖ ਚੱਡੇ 'ਚ ਡੱਬ ਡੁੱਬ ਐ ਬਹੁਤ ਸੋਹਣਾ ਲੇਵਾ ਬਣਾਊਗੀ।
ਲੋ ਲੋ,
ਮੈਂ ਤਾਂ ਚਗਾਠਾ ਵੇਖ ਤੁਰਦੀ ਵੇਖ ਕਦੇ।
ਠੀਕ ਆ।
ਸੰਦੀਪ ਵੀਰ, ਉਹਨਾਂ ਆਪਾਂ ਮੁੱਲ ਵੀ ਮਾਨ ਤਾਨ ਕਰ ਦੇਣਾ ਅੱਜ, ਜਿਹਨੇ ਕੋ ਹਫਤਾ ਪੱਠੇ ਪਾਊਗਾ ਨਾ ਕੋਈ।
ਹੂੰ
ਦੁੱਧ ਵੀ ਚੌਦਾਂ ਕਿਲੋ ਮੈਂ ਐ ਦਿੰਦੀ ਆ ਵਧੀਆ, ਸੋਲਾਂ ਸਤਾਰਾਂ ਨਹੀਂ ਕਹਿਣਾ।
ਹਾਂਜੀ ਬੋਲੋ।
ਸੰਦੀਪ ਵੀਰ ਤਿਆਰ ਹੋ ਕੇ ਮੈਂ ਆ ਸਵਾ ਲੱਖ ਦੀ, ਹੁਣ ਛੋਟ ਕਰਾ ਦੇ, ਸਾਂਭ ਸੂਮ ਛਡਾ ਦੇ।
ਹੂੰ
ਦਸ ਛੱਡ ਦਈਏ ਪੰਦਰਾਂ ਦੀ, ਦਸ ਹੋਰ ਛਡਾ।
ਜਾਨ ਦੱਸ।
ਯੈਸ ਨੋ ਇੱਕ ਲੱਖ ਤੇ ਪੰਜ ਹਜ਼ਾਰ ਦੀ ਮੈਂ ਦੇਣੀ ਆ।
ਜੈ ਜੈ ਜੀ ਆ।
ਇਹ ਨਹੀਂ ਵੀ ਬੂਰੀ ਲੈਣ ਦੀ ਆ ਤੇ ਹੁਣ ਲੀੜੇ ਲਾ ਲੈਣੇ ਕਿਸੇ ਦੇ, ਇਹ ਯੈਸ ਨੋ ਵਾਲਾ ਰੇਟ ਆ।
ਨਹੀਂ ਨਹੀਂ, ਜੈ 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 ਯੈਸ ਨੋ।
ਜੇ ਤਿਆਰ ਕਰਕੇ ਵੇਚਾਂਗੇ ਫਿਰ ਸਵਾ ਲੱਖ ਦੀ, ਅੱਜ ਇੱਕ ਲੱਖ ਪੰਜ ਹਜ਼ਾਰ ਦੀ।
ਨਹੀਂ, ਜੈ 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 ਗੱਬਣ।
ਆਹ ਸੰਦੀਪ ਵੀਰ ਲੋਹੀ ਮੈਂ, ਹਾਂ ਗੱਬਣ, ਇਹ ਇਹ ਸਵਾ ਕੇ ਦਵਾਂ ਕਿਸੇ ਨੂੰ, ਰਾਤ ਸੂਪੇ ਸਵੇਰੇ ਸੂਪੇ। ਆਹ ਲੋਹੀ ਮੈਂ ਹੁੰਦੀ, ਇਹਨੂੰ ਕਹਿੰਦੇ ਲੋਹੀ, ਚਾਰੇ ਲੱਤਾਂ ਵੇਲਾ ਲੋਹੀਆਂ।
ਹੂੰ
ਸੰਦੀਪ ਵੀਰ ਇੱਕੋ ਘਰੋਂ ਮਈਆਂ ਦੋਵੇਂ ਲਈਆਂ ਨੇ, ਉਹ ਪੰਜ ਛੇ ਦਿਨ ਤੋਂ ਬਾਅਦ ਚ ਆ, ਇਹ ਸੂਪੂਗੀ ਦਿਹਾੜੀ ਡੰਗ ਚ।
ਅੱਛਾ, ਲੈ ਵੀ ਸ਼ੰਭੂ।
ਬਹੁਤ ਦੁੱਧ ਵਾਲਾ ਮਾਲ ਹੀ ਸੰਦੀਪ ਵੀਰ ਉਹਨਾਂ ਕੋ। ਆ ਵੀ ਮਹੀਂ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਹੈ। ਲੇਵਾ ਲੂਆ ਵੇਖ, ਜੇ ਸੂੰਦਿਆਂ ਸੂੰਦਿਆਂ ਮੈਂ ਹੋਰ ਬਣ ਜਾਊਗੀ।
ਨਹੀਂ ਠੀਕ ਹੈ ਭਾਜੀ,
ਆ ਵੇਖ ਲਾ ਸੰਦੀਪ ਵੀਰ, ਥਣ ਥੁਣ ਬਹੁਤ ਮਹੀਂ ਨੂੰ ਕੁਆਲਿਟੀ ਵਾਲਾ ਲੱਗਾ।
ਬਿਲਕੁਲ ਬਿਲਕੁਲ ਜੀ।
ਅਰੇ ਸੂੰਦਿਆਂ ਸੂੰਦਿਆਂ ਸੰਦੀਪ ਵੀਰ ਇਹ ਲੇਵਾ ਹੋਣੀ ਕਿੰਨਾ ਬਣਾਇਆ, ਥਣ ਥੁਣ ਬਹੁਤ ਸੋਹਣਾ ਲੱਗਾ ਮੈਂ ਨੂੰ, ਐ ਥੱਬਾ ਲਾਇਆ ਮੈਂ ਨੇ ਵੇਖ।
ਬਾਜੀ ਫਿਰ ਇਹਦੀ ਕੀਮਤ ਆ?
ਇਹ ਪੂਰੇ ਲੱਖ ਦੀ ਦੇ ਦੇਣੀ ਸੰਦੀਪ, ਕਰਾ ਦੇ ਮਾਨ ਤਾਨ।
ਚਲੋ ਪੰਜ ਜਾਣ ਦੋ,
ਪੰਜ ਹੋਰ, ਇਹ ਵੀ ਨੱਬੇ ਦੀ ਤੇ ਉਹ ਵੀ ਨੱਬੇ ਦੀ।
ਇਹ ਵੀ ਨੱਬੇ ਉਹ ਵੀ ਨੱਬੇ। ਲੈ
ਹਾਂ ਵੇਖ ਲਾ ਨਿੱਕੇ ਨਿੱਕੇ ਮੋਲਿਆ ਸੰਦੀਪ ਵੀਰ, ਵੇਖ ਮੈਂ ਦਾ ਲੇਵਾ ਲੂਵਾ ਕਿੱਡਾ ਸੋਹਣਾ, ਮੈਂ ਥੱਲੇ ਵੇਖ ਲਾ।
ਹਾਂ ਠੀਕ ਆ, ਚਲੋ
ਆ ਮਈਆਂ ਹੈਗਾ ਵੀ ਪਲੋਨ ਝੋਟੀ ਸੰਦੀਪ ਵੀਰ, ਖੀਰੀ ਝੋਟੀ ਅਗਲੀ ਵੀਡੀਓ 'ਚ ਪਾਵਾਂਗੇ।
ਕੋਈ ਗੱਲ ਨਹੀਂ, ਕੋਈ
ਖੀਰੀ ਝੋਟੀ ਤੇ ਥਣ ਥੁਣ ਵਿਖਾ ਕੇ ਤੇ ਝੋਟੀ ਦਾ ਤਿਆਰ ਹੋ ਲੈਂਦੇ। ਵੇਖ ਥਣ ਕਿਤੇ ਖੀਰੀ ਝੋਟੀ ਨੂੰ ਲੱਗਾ, ਵੇਖ ਪਲ ਜੋੜ।
ਨਹੀਂ, ਠੀਕ ਹੈ।
ਆ ਸੂਈ ਆ ਵੀ ਮਹੀਂ ਸੱਟ ਸੁੱਟ ਹੋਊਗੀ ਫੇਰ ਪਾਵਾਂਗੇ।
ਚਲੋ ਜੀ, ਵੇਖੋ ਆਹੀ ਪਸ਼ੂ ਬਾਈਆਂ ਕੋਲ ਜੀ।
ਹਾਂ ਸੰਦੀਪ ਵੀਰ ਮੈਂ ਵਿਖਾ ਦੇ ਫੇਰ ਆ ਪੰਦਰਾਂ ਕਿਲੋ ਵਾਲਾ ਜਿਹੜਾ ਚਾਹ ਵਾਲਾ ਉਹ ਮੈਂ ਵੇਖ, ਮੈਂ ਕਿਤੇ ਘੋੜੇ ਜਿੱਡੀ ਮੈਂ।
ਬਾਕੀ ਵਾਰ ਵਾਰ ਵੀ ਜੀ ਇਹੀ ਬੇਨਤੀ ਕਰ ਦਿੰਦੇ ਆ, ਚੈੱਕ ਕਰੋ, ਚੁਆਈ ਕਰੋ ਤੇ ਘਬਰਾਉਣ ਦੀ ਲੋੜ ਨਹੀਂ ਹੁੰਦੀ। ਹੁਣ ਤਾਂ ਬੜਾ ਟਾਈਮ ਹੋ ਗਿਆ ਬਾਈ, ਵੀਡੀਓ ਨੂੰ ਖੁੱਲੇ ਕੇ ਸਾਈ ਸੂਈ ਪਾਇਆ ਕਰੋ, ਪੈਸੇ ਖੁੱਲੇ ਕੇ ਪਾਇਆ ਕਰੋ, ਟੈਨਸ਼ਨ ਨਹੀਂ ਨਹੀਂ, ਕੋਈ ਚੱਕਰ ਨਹੀਂ।
ਇਹ ਸੰਦੀਪ ਦੀ ਜ਼ਿੰਮੇਵਾਰੀ ਆ, ਇਹ ਸਾਡੀ ਹੈ। ਬਾਕੀ ਐਡਰੈਸ ਫੇਰ ਸੁਣ ਲਓ, ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਆਓ ਵੀਡੀਓ ਦੋ ਤਿੰਨ ਵਾਰਾਂ ਵੇਖ ਕੇ ਸਾਈ ਰਕਮ ਲਾਉਣੀ ਸੰਦੀਪ ਵੀਰ, ਪੈਸੇ ਸੌਖੇ ਨਹੀਂ ਬਣਦੇ।
ਬਿਲਕੁਲ,
ਜਿਹੜਾ ਵੀ ਤੁਹਾਨੂੰ ਬੰਦਾ ਸਹੀ ਲੱਗਦਾ ਉਹਦੇ ਕੋਲ ਮੱਝ ਲਓ।
ਚਲੋ
ਨਵੇਂ ਪੁਰਾਣੇ ਬੰਦਿਆਂ ਦੇ ਸੰਦੀਪ ਵੀਰ ਜਿਹੜੇ ਰੋਜ਼ ਵੀਡੀਓ ਵੇਖਦੇ ਉਹਨਾਂ ਨੂੰ ਪਤਾ ਹੁੰਦਾ ਆਪਾਂ ਕਿਹਦੇ ਕੋਲ ਮੱਝ ਲੈਣੀ ਹੈ।
ਨਹੀਂ ਬਿਲਕੁਲ ਬਿਲਕੁਲ।
ਨਵਿਆਂ ਬੰਦਿਆਂ ਨੂੰ ਬੇਨਤੀ ਆ ਕਿ ਆਪਣੀ ਤਸੱਲੀ ਕਰਕੇ ਫੇਰ ਪਸ਼ੂ ਲਿਆ ਕਰੋ, ਪੈਸੇ ਬਾਰ-ਬਾਰ ਨਹੀਂ ਬਣਦੇ, ਔਖੇ ਬਣਦੇ। ਧੰਨਵਾਦ ਸ਼ੰਭੂ।
ਸਤਿ ਸ਼੍ਰੀ ਅਕਾਲ।